ਉਹ ਵਿਚਾਰਾ ਕਿਤੇ ਚੱਲਾ ਰੁੱਸ ਕੇ। ਨਹੀਂ ਚੜ ਗਈ।
ਜੀ, ਬਾਰਿਸ਼ ਹੋਈ ਖਲੀ ਹੈ। ਅਸੀਂ ਸੀਗੇ ਹਮਜ਼ਾ ਦੇ ਘਰ ਸੁੱਤੇ ਹੋਏ। ਮੰਜ਼ਰ ਚੈੱਕ ਕਰ ਸਕਦੇ ਹੋ, ਬਾਰਿਸ਼ ਨਾਲ ਕੀ ਹਿਸਾਬ ਕਿਤਾਬ ਹੋ ਗਿਆ। ਛੱਤ ਤੇ ਪਏ ਸੀ, ਬਾਅਦ ਚੋਂ ਅੰਦਰ ਆਣਾ ਪਿਆ। ਬੱਦਲ ਦਾ ਸੀਨ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਹੀ ਕੁਛ ਜਿਹੜਾ ਵਾ ਮੀਂਹ ਪੈ ਗਿਆ ਵਾ। ਹੁਣ ਅਸੀਂ ਘਰ ਚੱਲੇ ਹਾਂ।
ਥੋੜਾ ਥੋੜਾ ਠੰਡਾ ਹੋਣ ਦੀ ਬਜਾਏ ਥੋੜਾ ਥੋੜਾ ਗਰਮ ਹੋ ਰਿਹਾ ਵਾ। ਚੈੱਕ ਕਰ ਸਕਦੇ ਹੋ ਮਾਹੌਲ, ਮਾਹੌਲ ਪੂਰਾ ਵੇਵੀ ਹੋਇਆ ਪਿਆ ਵਾ। ਬਾਰਿਸ਼ ਥੋੜੀ ਥੋੜੀ ਪੈਣ ਤੋਂ ਬਾਅਦ ਇਦਾਂ ਦਾ ਜ਼ਮੀਨ ਹੋ ਗਈ ਆ। ਹੁਣ ਅਸੀਂ ਜਾ ਰਹੇ ਹਾਂ ਕੰਮ ਤੇ, ਜਾ ਕੇ ਫਿਰ ਮਿਲਦੇ ਹਾਂ ਉੱਥੇ। ਗਾਇਸ, ਫਾਈਨਲੀ ਅਸੀਂ ਆ ਗਏ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਜਿਹੜਾ ਉਹ ਦੁਕਾਨ ਖੋਲੀ, ਦੁਕਾਨ ਖੋਲ ਕੇ ਤੇ ਹੁਣ ਸਭ ਤੋਂ ਪਹਿਲੇ ਸਫਾਈ ਕਰਦੇ ਹਾਂ। ਸਫਾਈ ਕਰਨ ਤੋਂ ਬਾਅਦ ਫਿਰ
ਕਾਰੀ ਸਾਹਿਬ ਦੀ, ਕਾਰੀ ਸੂਪ ਕਹਿਣ ਲੱਗਾ ਸੀ। ਕਾਰੀ ਸਾਹਿਬ, ਤੁਸੀਂ ਨਵੀਂ ਲੁੱਕ ਚੈੱਕ ਕਰ ਸਕਦੇ ਹੋ। ਮਾਸ਼ਾਅੱਲਾ ਕਟਿੰਗ ਸ਼ਟਿੰਗ ਕਰਵਾ ਲਈ ਆ, ਵਾਲ ਪੂਰੇ ਮੁੰਡੇ ਬਣ ਗਏ ਨੇ। ਸ਼ਾਦੀ ਆ ਰਹੀ ਨੇ ਮਾਸ਼ਾਅੱਲਾ ਇਹਨਾਂ ਦੀ। ਕਰ ਨਾਲ ਭੋਲਾ ਟਿਕਟੋਕ ਬਣਾ ਰਿਹਾ ਵਾ, ਨਾਲ ਟਿਕਟੋਕ ਵੇਖ ਰਿਹਾ ਭੋਲਾ। ਭੋਲਾ ਪੂਰੇ ਹਿਸਾਬ ਕਿਤਾਬ ਦੇ ਨਾਲ ਤੁਸੀਂ ਦੇਖ ਸਕਦੇ ਹੋ। ਮੇਰੇ ਨਾਲ ਪੱਖਾ ਵੀ ਲਵਾਏਗਾ ਹਨਾ ਭੋਲੇ? ਲਾਉਣਾ ਨਾ ਪੱਖਾ?
ਹਾਂ, ਜਾਨ ਸਾਜਾ ਦਰਬਾਰ।
ਨਾਲ ਸੀਲਿੰਗ ਵੀ ਲਵਾ ਕੇ ਦੇਣੀ ਭੋਲੇ ਨੇ ਆਪਣੇ ਪੱਲਿਓਂ ਯਾਰ। ਚਲਾ ਭੋਲੇ, ਚਲੀਏ ਫਿਰ, ਆਇਓ।
ਜੀ ਗਾਇਸ, ਫਾਈਨਲੀ ਹਮਾਰੇ ਪੱਖਾ ਲੱਗ ਚੁੱਕਿਆ ਹੈ, ਕਿਉਂਕਿ ਤਬਦੀਲੀ ਆ ਗਈ। ਤਬਦੀਲੀ ਦੀ ਵਜ੍ਹਾ ਤੋਂ ਆਹੀ ਲਵਾ ਲਿਆ ਫਿਰ, ਕਿਉਂਕਿ ਬਹੁਤ ਜ਼ਿਆਦਾ ਹੀ ਕੁਛ ਅਗਰ ਪੱਖਾ ਚੱਲ ਰਿਹਾ ਵਾ ਫੁੱਲ ਹਿਸਾਬ ਦਾ, ਕੈਂਸਲ ਹੋ ਗਿਆ ਤੇ ਆਹੀ ਲੱਗ ਗਿਆ ਪੱਖਾ, ਕਿਉਂਕਿ ਉਹ ਛੱਤ ਬਹੁਤ ਦੂਰ ਸੀਗੀ ਤੇ ਪੱਖਾ ਬੜਾ ਦੂਰ ਸੀਗਾ। ਬਾਕੀ ਵਿੱਚ ਦੀ ਗੱਲ ਦਾ ਮੈਨੂੰ ਨਹੀਂ ਪਤਾ। ਬਾਕੀ ਸਹੀ ਆ, ਹਵਾ ਚੰਗੀ ਦੇ ਰਿਹਾ, ਠੰਡਾ ਕੰਮ ਕਰ ਰਿਹਾ।
ਬਾਰਿਸ਼ ਹੋ ਚੁੱਕੀ ਹੈ ਤੇਜ਼। ਬੋਲੇ ਨਹਾ ਲਾ। ਬੱਦਲ ਉੱਤੇ ਚੈੱਕ ਕਰ ਸਕਦੇ ਹੋ, ਸੂਰਜ ਦੀ ਪਛਾਣ। ਬੋਲੇ ਨਹਾ ਲਾ।
ਮੈਂ ਵੀ ਕੰਨਾਂ 'ਚ ਲੁੱਬੀਆਂ ਲਾਈਆਂ ਸੀ, ਉਹ ਆਵਾਜ਼ ਨਹੀਂ ਆਈ ਸੀ ਮੇਰੇ ਨੂੰ।
ਬੋਲੇ, ਮੈਂ ਤਾਂ ਕਹਿੰਦਾ ਨਹਾ ਲਾ ਯਾਰ ਬਾਰਿਸ਼ ਦੇ ਵਿੱਚ, ਠੰਡੇ ਠੰਡੇ ਮੌਸਮ। ਬਾਰਿਸ਼ ਨਹੀਂ ਰੁਕ ਰਹੀ ਹੈਗੀ। ਬਹੁਤ ਤੂਫਾਨੀ ਬਾਰਿਸ਼ ਹੋ ਗਈ ਹੈ, ਬਹੁਤ ਜ਼ਿਆਦਾ ਹੈ। ਆ ਵੀ ਚਾਹੀਦੀ ਹਿੱਲਣ ਲੱਗ ਗਏ ਨੇ।
ਯਾ।
ਉਹ ਵਿਚਾਰਾ ਕਿਤੇ ਚੱਲਾ ਰੁੱਸ ਕੇ। ਨਹੀਂ ਚੜ ਗਈ, ਚੜ ਗਈ, ਚੜ ਗਈ, ਚੜ ਗਈ। ਉਹ ਦੱਸਾਂ ਮੈਂ ਰਿਐਲਿਟੀ ਫਾਰਮੈਲਿਟੀ।
ਡਰਾਈਵਰ ਨਹੀਂ ਆਇਆ। ਉਹ ਮੀਆਂ ਬੇਲੀ ਆ ਜੱਟਾਂ ਮੀਆਂ।
ਜਾਣਾ ਅੱਜ ਦਾ ਵਲੋਗ ਜਿਹੜਾ ਸਿਰਫ ਬਾਰਿਸ਼ ਆ, ਬਾਰਿਸ਼। ਤੇ ਉਸ ਤੋਂ ਬਾਅਦ ਬਾਰਿਸ਼ ਪੈਣ ਤੋਂ ਬਾਅਦ ਆਹ ਹਾਲ ਹੋ ਚੁੱਕਿਆ ਵਾ ਤੇ ਟਾਈਮ ਦਾ ਵੀ ਆਹ ਹਾਲ ਹੋ ਚੁੱਕਿਆ ਵਾ ਤੇ ਮੇਰਾ ਵੀ ਕੁਛ ਆਹ ਹਾਲ ਹੋ ਚੁੱਕਿਆ ਵਾ। ਇਸ ਵਜ੍ਹਾ ਨਾਲ ਹਾਲ ਹਾਲ ਦੇ ਵਿੱਚ ਹਾਲ ਹੋ ਗਿਆ।